ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਸਭ ਠੀਕ ਠਾਕ ਬਾਈ? ਸਭ ਦੇ ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਠਾਕ ਬਾਈ? ਹਾਂਜੀ ਵੀਰੇ, ਆਪਣੇ ਭਰਾ ਕੋਲੇ, ਕਿਸੇ ਕੋਲੇ ਖਾਸ ਕੋਲੇ ਕਬੂਤਰ ਸੇਲ ਨੇਗੇ। ਕਬੂਤਰ ਵੇਚਣੇ ਆਪਣੇ ਕਿਸੇ ਦੋਸਤ ਨੇ। ਕਬੂਤਰ ਪੂਰੇ ਰਿਜ਼ਲਟ ਦੇ ਨੇ। ਉਹਨੇ ਛੱਡਣੇ ਨੇ ਕਬੂਤਰ ਕਿਸੇ ਕਾਰਨ ਕਰਕੇ। ਪੂਰੇ ਰਿਜ਼ਲਟ ਵਾਲੇ ਕਬੂਤਰ ਨੇ, 100% ਗਾਰੰਟੀ ਵਾਲੇ। ਆਪਾਂ ਵੀ ਦੇਖੇ ਨੇ ਉੱਡਦੇ ਬੱਚੇ ਬੁੱਚੇ ਉਹਨਾਂ ਦੇ। ਠੀਕ ਆ ਬਾਈ, ਜੇ ਕਿਸੇ ਨੇ ਲੈਣੇ ਹੋਣ ਤਾਂ ਆਪਣੇ ਨਾਲ ਹੀ ਕਨੈਕਟ ਕਰ ਲਿਓ। ਆਹ ਨੰਬਰ 'ਤੇ ਆਪਾਂ ਕਰਾ ਦਾਂਗੇ ਗੱਲਬਾਤ। ਠੀਕ ਆ ਬਾਈ। ਇਹ 10-12 ਕਬੂਤਰ ਨੇਗੇ ਨਰ, ਪੰਜ ਚਾਰ ਮਦੀਨਾ ਨੇ। ਠੀਕ ਆ, ਰਿਜ਼ਲਟ ਉਹਨਾਂ ਦਾ ਪੂਰਾ ਵਾ। ਮਾੜੇ ਕਬੂਤਰਾਂ ਦਾ ਆਪਾਂ ਆਪ ਹੀ ਨਹੀਂ ਪਾਉਣਾ ਜੀ, ਕਿਉਂਕਿ ਜਿੰਨੇ ਵੀ ਆਪਣੇ ਚੈਨਲ 'ਤੇ ਆਪਣੇ ਨਾਲ ਜੁੜੇ ਹੋਏ ਨੇ, ਸਾਰੇ ਆਪਣੇ ਭਰਾ ਹੀ ਨੇ। ਮਾੜੀ ਚੀਜ਼ ਤਾਂ ਆਪਾਂ ਕੀ ਪਾਉਣੀ ਸੀ। ਆਪਾਂ ਨੂੰ ਉਹਨਾਂ ਦੇ ਬਾਰੇ ਪਤਾ, ਕਬੂਤਰਾਂ ਬਾਰੇ। ਆਪਾਂ ਬਾਈ ਤਾਂ ਪਾਇਆ ਆਪਣੇ ਚੈਨਲ 'ਤੇ। ਠੀਕ ਆ ਭਰਾ, ਜਿੰਨੇ ਵੀ ਲੈਣੇ ਹੋਣ ਜਾਂ ਕਿਸੇ ਨੂੰ ਚਾਹੀਦੇ ਹੋਣ। ਇੱਕ ਭਰਾ ਹੋਰ ਸੀਗਾ, ਉਹਦੇ ਕੋਲੇ ਉੱਡਣ ਵਾਲੇ ਪੱਠੇ ਨੇਗੇ। ਕੁਛ ਕੁ ਪੱਠੇ ਗਜਾ ਕੇ ਬੰਦ ਕਰੇ ਹੋਏ ਨੇ, ਕੁਛ ਕੁ ਗਜਾਉਣ ਵਾਲੇ ਨੇ, ਕੁਛ ਕੁ ਬੈਠੇ ਬੈਠੇ ਵੱਡੇ ਹੋ ਗਏ। ਉਹਦੇ ਕੋਲੇ 20-25 ਪੱਠੇ ਇੱਦਾਂ ਸੀਗੇ। ਅਤੇ ਆਹ ਉਹਨਾਂ ਦਾ ਬਾਈ ਆਪਾਂ ਨੂੰ ਪਤਾ ਨਹੀਂ ਵੀ ਉੱਡਣਗੇ ਜਾਂ ਨਹੀਂ, ਉਹ ਚਲੋ ਆਪਣਾ ਉੱਦਾਂ ਦੋਸਤ ਨੇ। ਅਤੇ ਆਹ ਜਿਹੜੇ ਵੱਡੇ ਕਬੂਤਰ ਨੇ ਸਾਲ 2 ਸਾਲਾਂ ਦੇ, ਇਹਨਾਂ ਦੇ ਆਪਾਂ ਨੂੰ ਇਹਨਾਂ ਦੇ ਰਿਜ਼ਲਟ ਦਾ ਪਤਾ ਵਾ। ਜਿਹਨੇ ਲੈਣੇ ਹੋਣ ਬੇਫਿਕਰ ਹੋ ਕੇ ਬਾਈ ਲੈ ਲਿਓ। ਆਪਣਾ ਇੱਥੇ WhatsApp number ਦੇ ਦਿੰਦੇ ਆ, ਇਹਦੇ ਉੱਤੇ ਆਪਾਂ ਨੂੰ ਮੈਸੇਜ ਕਰ ਲਿਓ ਬਾਈ, ਜੇ ਕਿਸੇ ਨੂੰ ਜ਼ਰੂਰਤ ਹੋਵੇ ਕਬੂਤਰਾਂ ਦੀ। ਕਬੂਤਰ ਪੂਰੇ ਟੌਪ ਦੇ ਨੇ। ਫਿਰ ਆਪਾਂ ਕਰਾ ਦਿੰਦੇ ਹਾਂ ਗੱਲਬਾਤ ਤੁਹਾਡੀ। ਆਹ ਆਪਣਾ ਨੰਬਰ ਆ WhatsApp ਵਾਲਾ, ਇਹਦੇ 'ਤੇ ਮੈਸੇਜ ਕਰ ਲਿਓ ਜੇ ਕਿਸੇ ਨੂੰ ਚਾਹੀਦੇ ਨੇ। ਭਰਾ ਬਣ ਕੇ ਮੈਸੇਜ ਉਹੀ ਕਰਿਓ ਜਿਹਨੇ ਲੈਣੇ ਹੋਏ, ਟਾਈਮ ਪਾਸ ਲਈ ਨਾ ਕਰਿਓ ਭਰਾ ਕੋਈ। ਧੰਨਵਾਦ ਜੀ।